ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਆਪਾਂ ਅੱਜ ਚਾਹ ਬਣਾਈਏ, ਤਾਂ ਕਿ ਆਪਾਂ ਨੂੰ ਚਾਹ ਤੋਂ ਤੇਜ਼ਾਬ ਨਾ ਬਣੇ। ਆਪਾਂ ਇਸ ਤਰੀਕੇ ਦੀ ਚਾਹ ਬਣਾਉਣੀ ਆ। ਚਾਹ ਮੈਂ ਤੁਹਾਨੂੰ ਤਿੰਨ ਤਰੀਕਿਆਂ ਦੀ ਬਣਾ ਕੇ ਦਿਖਾਉਂਗੀ। ਇੱਕ ਆਪਾਂ ਪੰਜਾਬੀ ਚਾਹ, ਜਿੱਦਾਂ ਆਪਾਂ ਪੰਜਾਬੀ ਚਾਹ ਪੀਂਦੇ ਆ, ਤੇ ਇੱਕ ਮੈਂ ਸ਼ਾਹੀ ਚਾਹ, ਜਿਹਨੂੰ ਇਰਾਨੀ ਚਾਹ ਵੀ ਕਹਿ ਦਿੰਦੇ ਆ, ਆਮ ਵਿਆਹਾਂ ਸ਼ਾਦੀਆਂ ਵਿੱਚ ਮਿਲਦੀ ਆ, ਤੇ ਇੱਕ ਗ੍ਰੀਨ ਚਾਹ, ਮਤਲਬ ਕਿ ਜਿਹਨੂੰ ਆਪਾਂ ਆਮ ਗ੍ਰੀਨ ਟੀ ਵੀ ਕਹਿ ਦਿੰਦੇ ਆ। ਚਾਹ ਦੇ ਆਪਾਂ ਨੂੰ ਬਹੁਤ ਫਾਇਦੇ ਨੇ, ਪਰ ਚਾਹ ਦਾ ਤੇਜ਼ਾਬ ਆਪਾਂ ਨੂੰ ਉਦੋਂ ਬਣਦਾ ਜਦੋਂ ਆਪਾਂ ਨੂੰ ਉਹਨਾਂ ਨੂੰ ਬਣਾਉਣ ਦਾ ਢੰਗ ਸਹੀ ਨਹੀਂ ਹੁੰਦਾ ਤੇ ਉਹਨਾਂ ਨੂੰ ਪੀਣ ਦਾ ਸਮਾਂ ਸਹੀ ਨਹੀਂ ਹੁੰਦਾ। ਉਹ ਤੇਜ਼ਾਬ ਬਿਲਕੁਲ ਚਾਹ ਤੋਂ ਨਹੀਂ ਬਣਦਾ ਗਾ, ਇੱਕ ਗਲਤ ਫਹਿਮੀ ਆ। ਤੇ ਆਓ ਜੀ, ਤੁਹਾਨੂੰ ਹੁਣ ਆਪਾਂ ਚਾਹ ਦਾ ਤਰੀਕਾ ਦੱਸਦੇ ਹਾਂ। ਜਿਵੇਂ ਆਪਾਂ ਪਹਿਲਾਂ ਪੰਜਾਬੀ ਚਾਹ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਪੰਜਾਬੀ ਚਾਹ ਦੇ ਵਿੱਚ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ ਤੇ ਆਪਾਂ ਕਿਵੇਂ ਬਣਾਉਣੀ ਆ ਉਹ ਚਾਹ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਫਰਾਈ ਪੈਨ ਲੈ ਲਿਆ ਤੇ ਆਪਾਂ ਗੁੜ ਵਾਲੀ ਚਾਹ ਬਣਾਉਣੀ ਆ, ਅਦਰਕ ਵਾਲੀ। ਜਿਵੇਂ ਆਪਾਂ ਆਮ ਸਰਦੀਆਂ ਦੇ ਵਿੱਚ ਪੰਜਾਬੀ ਅਦਰਕ ਵਾਲੀ ਚਾਹ ਗੁੜ ਵਾਲੀ ਪੀਂਦੇ ਹੀ ਪੀਂਦੇ ਆ, ਤੇ ਨਾਲ ਆਪਾਂ ਨੂੰ ਦੁੱਧ ਵਾਲੀ ਵੀ ਜ਼ਰੂਰੀ ਹੁੰਦੀ ਆ। ਤੇ ਜੀ ਆਪਾਂ ਤੁਹਾਨੂੰ ਬਣਾਉਣ ਦਾ ਤਰੀਕਾ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਗੁੜ ਲੈ ਲਿਆ, ਇਹ ਆਪਾਂ ਇਹਦਾ ਸੀਰਾ ਬਣਾ ਕੇ ਰੱਖਣਾ ਵਾ, ਸਿਰਪ ਬਣਾ ਕੇ ਰੱਖਣਾ ਵਾ। ਉਹ ਥੋੜ੍ਹਾ ਬਹੁਤਾ ਵੱਧ ਘੱਟ ਵੀ ਤੁਸੀਂ ਲੈ ਸਕਦੇ ਆ। ਉਹਦਾ ਤਾਂ ਆਪਣੇ ਇੱਕ ਕੱਪ ਵਿੱਚ ਤਾਂ ਇੰਨਾ ਹੀ ਪੀਸ ਬਹੁਤ ਹੁੰਦਾ ਵਾ, ਪਰ ਮੈਂ ਇਹ ਸਿਰਪ ਬਣਾ ਕੇ ਰੱਖਣਾ ਵਾ ਤਾਂ ਕਿ ਆਪਣੇ ਹਫ਼ਤੇ ਤੱਕ ਵੀ ਚਲਿਆ ਜਾ ਸਕਦਾ ਇਹ ਸਿਰਪ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਵਿੱਚ ਗੁੜ ਪਾ ਲੈਣਾ ਤੇ ਉਸ ਤੋਂ ਅੱਗੇ ਜਿੰਨਾ ਆਪਾਂ ਗੁੜ ਪਾਇਆ ਤੇ ਓਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ। ਇਹਨੂੰ ਓਨਾ ਹੀ ਮੈਂ ਪਾਣੀ ਪਾ ਦਿੱਤਾ ਇਹਦੇ ਵਿੱਚ। ਇੱਥੇ ਆਪਾਂ ਗੈਸ ਨੂੰ ਔਨ ਕਰ ਲੈਣਾ। ਤੁਸੀਂ ਜਦੋਂ ਵੀ ਚਾਹ ਪੀਣੀ ਆ, ਮਤਲਬ ਕਿ ਜਿੱਦਾਂ ਆਪਣੀ ਚੀਨੀ, ਸ਼ੱਕਰ ਵਗੈਰਾ ਤਾਂ ਘੁਲ ਜਾਂਦੀ ਆ ਤੇ ਆਪਾਂ ਗੁੜ ਦੀ ਚਾਹ ਪੀਣੀ ਹੁੰਦੀ ਆ। ਗੁੜ ਆਪਾਂ ਜੇ ਲਾਸਟ ਵਿੱਚ ਜਾ ਕੇ ਪਾਈਏ ਤਾਂ ਆਪਣੀ ਚਾਹ ਦੇ ਵਿੱਚ ਗੁੜ ਖੁਰਦਾ ਨਹੀਂ ਤੇ ਨਾਲੇ ਆਪਾਂ ਨੂੰ ਐਂ ਹੁੰਦਾ ਕਿ ਗੁੜ ਵਾਲੀ ਚਾਹ ਆਪਣੀ ਫਟ ਜਾਣੀ ਆ। ਤੁਹਾਨੂੰ ਕਦੇ ਵੀ ਇਹ ਗੁੜ ਦੁਕਾਨਦਾਰ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਕਿ ਸਾਡੀ ਗੁੜ ਦੀ ਚਾਹ ਫਟੂਗੀ ਤਾਂ ਨਹੀਂ। ਤੁਸੀਂ ਇਸ ਤਰੀਕੇ ਨਾਲ ਚਾਹ ਬਣਾਓ, ਚਾਹੇ ਤੁਸੀਂ ਜਿਹੜਾ ਮਰਜ਼ੀ ਗੁੜ ਵਰਤ ਲਓ, ਚਾਹ ਬਿਲਕੁਲ ਨਹੀਂ ਫਟੂਗੀ ਤੁਹਾਡੀ। ਇਹ ਮੈਲਟ ਹੋ ਜਾਂਦਾ ਤੇ ਸਿਰਫ ਆਪਾਂ ਇਹਨੂੰ ਉਬਾਲਾ ਹੀ ਦੇਣਾ ਵਾ, ਆਪਾਂ ਇਹਨੂੰ ਕੋਈ ਕਾੜ੍ਹਨਾ ਵਗੈਰਾ ਨਹੀਂ, ਆਪਾਂ ਸਿਰਫ ਇਹਨੂੰ ਉਬਾਲਾ ਹੀ ਦੇਣਾ ਵਾ। ਲਓ ਜੀ, ਜਦੋਂ ਮੇਰਾ ਸਿਰਪ ਤਿਆਰ ਹੋ ਜਾਂਦਾ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਦੂਜੇ ਪਾਸੇ ਜੀ ਮੈਂ ਇਹਦਾ ਇਹ ਸਿਰਪ ਬਣਦਾ ਪਿਆ ਤੇ ਦੂਜੇ ਪਾਸੇ ਮੈਂ ਪਾਣੀ ਰੱਖ ਲੈਣੀ ਆ, ਜਿਹੜੀ ਆਪਾਂ ਚਾਹ ਬਣਾਉਣੀ ਆ, ਜਿਹਦੇ 'ਚ ਆਪਾਂ ਚਾਹ ਪੱਤੀ ਵਗੈਰਾ ਤੇ ਅਦਰਕ ਵਗੈਰਾ ਪਾਉਣਾ ਵਾ। ਮੈਂ ਇੱਕ ਕੱਪ ਚਾਹ ਦਾ ਹੀ ਸਾਰਾ ਕਰਨ ਲੱਗੀ ਆ, ਇੱਕ ਕੱਪ ਬਣਾਉਂਗੀ ਪੰਜਾਬੀ ਚਾਹ, ਇੱਕ ਕੱਪ ਹੀ ਮੈਂ ਸ਼ਾਹੀ ਚਾਹ ਬਣਾਉਂਗੀ, ਜਿਹਨੂੰ ਇਰਾਨੀ ਚਾਹ ਵੀ ਕਹਿੰਦੇ, ਇੱਕ ਕੱਪ ਹੀ ਮੈਂ ਗ੍ਰੀਨ ਚਾਹ ਬਣਾਉਂਗੀ। ਲਓ ਜੀ, ਮੈਂ ਇਹਦੇ ਵਾਸਤੇ ਅੱਧਾ ਕੱਪ ਪਾਣੀ ਦਾ ਪਾ ਲੈਣੀ ਆ। ਅੱਧਾ ਕੱਪ ਪਾਣੀ ਦਾ ਪਾ ਕੇ ਤੇ ਮੈਂ ਗੈਸ ਦੇ ਉੱਤੇ ਰੱਖ ਦਿੰਦੀ ਆ। ਜੀ ਆਪਾਂ ਗੈਸ ਨੂੰ ਔਨ ਕਰ ਲੈਂਦੇ ਆ, ਇੱਧਰ ਰੱਖ ਲੈਂਦੇ ਆ। ਇਹਨੂੰ ਪਾਣੀ ਨੂੰ ਉਬਲਣ ਦਿੰਦੇ ਆ ਆਪਾਂ। ਆਪਾਂ ਇਹਦੇ ਵਿੱਚ ਕੁਛ ਵੀ ਨਹੀਂ ਪਾਉਣਾ ਗਾ, ਪਹਿਲਾਂ ਪਾਣੀ ਨੂੰ ਉਬਾਲਾ ਆਉਣ ਦਿੰਦੇ ਆ। ਤੇ ਇੱਧਰ ਆਪਾਂ ਕੜਛੀ ਮਾਰ ਕੇ ਤੇ ਆਪਣਾ ਗੁੜ ਨੂੰ ਨਾਲ ਨਾਲ ਮੈਲਟ ਕਰ ਲੈਣਾ, ਕਿਉਂਕਿ ਜੇ ਤਾਂ ਤੁਹਾਡਾ ਤਾਜ਼ਾ ਗੁੜ ਹੁੰਦਾ ਫਿਰ ਤਾਂ ਛੇਤੀ ਮੈਲਟ ਹੋ ਜਾਂਦਾ। ਸਾਡਾ ਥੋੜ੍ਹਾ ਜਿਹਾ ਪੁਰਾਣਾ ਗੁੜ ਆ, ਇਹਨੂੰ ਮੈਲਟ ਹੋਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ ਵਾ। ਜਦੋਂ ਆਪਣੇ ਗੁੜ ਚਾਹ ਨੂੰ, ਪਾਣੀ ਨੂੰ ਉਬਾਲਾ ਆ ਗਿਆ, ਲਓ ਜੀ, ਆਪਣਾ ਗੁੜ ਮੈਲਟ ਹੋ ਗਿਆ ਚੰਗੀ ਤਰ੍ਹਾਂ ਤੇ ਪਾਣੀ ਨੂੰ ਉਬਾਲਾ ਵੀ ਆ ਗਿਆ। ਤੇ ਇੱਥੇ ਆਪਾਂ ਇਹਨੂੰ ਪੁਣ ਦੇਣਾ ਵਾ, ਬਿਲਕੁਲ ਕਾੜ੍ਹਨਾ ਨਹੀਂ ਗਾ। ਤੇ ਆਪਾਂ ਇੱਕ ਸਿਰਪ ਬਣਾਉਣਾ ਵਾ ਇਹਦਾ, ਨਾ ਕਿ ਕੋਈ ਚਾਸ਼ਨੀ ਵਗੈਰਾ ਨਹੀਂ ਬਣਾਉਣੀ ਗੀ, ਸਿਰਫ ਗੁੜ ਨੂੰ ਮੈਲਟ ਕਰਕੇ ਰੱਖਣਾ ਵਾ ਆਪਾਂ ਚਾਹ ਵਿੱਚ ਪਾਉਣ ਵਾਸਤੇ। ਇੱਧਰ ਦੇਖੋ ਜੀ, ਆਪਣੇ ਪਾਣੀ ਨੂੰ ਵੀ ਉਬਾਲਾ ਆ ਗਿਆ ਮੈਂ ਇਸ ਚੁੱਲ੍ਹੇ ਤੇ ਫਿਰ ਰੱਖ ਦੇਣੀ ਆ। 1 ਮਿੰਟ ਪਹਿਲਾਂ ਸਿਰਪ ਨੂੰ ਪੁਣ ਲਈਏ ਤੇ ਜਦ ਤੱਕ ਆਪਣੀ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਾ ਆ ਜਾਵੇ। ਇਹਦੇ ਜਿਹੜਾ ਆਪਣਾ ਆਹ ਗੁੜ ਵਾਲਾ ਸਿਰਪ ਬਣਿਆ, ਤੇ ਕਿਉਂਕਿ ਆਪਾਂ ਇਹਨੂੰ ਪੁਣਨਾ ਜ਼ਰੂਰੀ ਆ, ਕਈ ਵਾਰ ਗੁੜ ਦੇ ਵਿੱਚ ਕੁਛ ਨਾ ਕੁਛ ਹੁੰਦਾ ਵਾ। ਇਹਨੂੰ ਤੁਸੀਂ ਚਾਹੇ ਸਿਰਪ ਨੂੰ ਬਣਾ ਕੇ ਫਰਿੱਜ ਵਿੱਚ ਰੱਖ ਲਓ, ਹਫ਼ਤਾ ਭਰ ਤੁਸੀਂ ਇਹਨੂੰ ਵਰਤ ਸਕਦੇ ਆ। ਸਿਰਫ ਇਹ ਪਾਣੀ ਵਿੱਚ ਹੀ ਮੈਲਟ ਕੀਤਾ ਹੋਇਆ ਵਾ। ਆਪਾਂ ਇਹਦੀ ਕੋਈ ਚਾਸ਼ਨੀ ਵਗੈਰਾ ਨਹੀਂ ਬਣਾਉਣੀ। ਜੇ ਆਪਾਂ ਗੁੜ ਦਾ ਸਿਰਪ ਪਾਸੇ ਕਰ ਦਿੰਦੇ ਆ ਤੇ ਇੱਥੇ ਆਪਣਾ ਪਾਣੀ ਉਬਲਣ ਲੱਗ ਗਿਆ। ਜਦੋਂ ਹੀ ਆਪਣਾ ਪਾਣੀ ਉਬਲਣ ਲੱਗ ਜਾਂਦਾ, ਮੈਂ ਇਹਨੂੰ ਅਦਰਕ ਵਾਲੀ ਚਾਹ ਬਣਾਉਣੀ ਆ। ਅਦਰਕ ਨੂੰ ਤੁਸੀਂ ਚਾਹੇ ਕੱਦੂਕਸ ਲੈ ਲਿਓ, ਜੇ ਤੁਸੀਂ ਇੱਕ ਕੱਪ ਦੇ ਵਿੱਚ ਪਾਉਣਾ ਤਾਂ ਸਿਰਫ ਜਿੰਨਾ ਆਪਣਾ ਉਂਗਲ ਦਾ ਇੱਕ ਪੋਟਾ ਹੁੰਦਾ ਵਾ, ਇੰਨਾ ਇੰਨਾ ਹੀ ਬਣਾਉਣਾ ਵਾ। ਆਹ ਮੈਂ ਅਦਰਕ ਲੈ ਲਿਆ ਜੀ, ਇਹਨੂੰ ਮੈਂ ਕੁੱਟ ਕੇ ਪਾਉਂਗੀ। ਤੁਸੀਂ ਇਹਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਆ ਤੇ ਇਹਨੂੰ ਕੁੱਟ ਕੇ ਵੀ ਪਾ ਸਕਦੇ ਆ। ਇਹਨੂੰ ਥੋੜ੍ਹਾ ਜਿਹਾ ਹੀ ਕੁੱਟ ਲੈਣਾ। ਆਪਾਂ ਇੱਥੇ ਗੈਸ ਨੂੰ ਬੰਦ ਕਰ ਦਿੰਦੇ ਆ। ਆਪਣਾ ਪਾਣੀ ਪੂਰਾ ਉਬਲਦਾ ਵਾ। ਆਪਾਂ ਪਹਿਲਾਂ ਪਾ ਦੇਣਾ ਜੀ ਇਹਦੇ 'ਚ ਅਦਰਕ। ਅਦਰਕ ਪਾ ਕੇ ਆਪਾਂ, ਕਈ ਹੁੰਦੇ ਆ, ਕਈ ਘਰਾਂ ਦੇ ਵਿੱਚ ਨਾ ਆਹ ਪਾਊਚ ਲੈ ਕੇ ਆਉਂਦੇ ਆ ਚਾਹ ਪੱਤੀ ਦੇ, ਪਰ ਇਹ ਪਾਊਚ ਨੂੰ ਤੁਸੀਂ ਇੱਦਾਂ ਨਾ ਪਾਇਆ ਕਰੋ। ਜੇ ਤੁਸੀਂ ਇਹ ਪਾਊਚ ਹੀ ਵਰਤਦੇ ਆ, ਕਈਆਂ ਨੂੰ ਮੈਜ਼ਰਮੈਂਟ ਨਹੀਂ ਹੁੰਦੀ ਕਿ ਕੱਪ ਵਿੱਚ ਕਿੰਨਾ ਆਪਾਂ ਪਾਣੀ ਪਾਉਣੀ ਆ, ਮੈਂ ਕਿ ਜੇ ਆਪਣੀ ਖੁੱਲ੍ਹੀ ਚਾਹ ਹੁੰਦੀ ਆ ਵੀ ਕਿਤੇ ਚਾਹ ਤੇਜ਼ ਤਾਂ ਨਾ ਹੋ ਜਾਏ ਜਾਂ ਘੱਟ ਤਾਂ ਨਾ ਰਹਿ ਜਾਵੇ, ਤੇ ਤੁਸੀਂ ਇਹਨੂੰ ਚਾਹੇ ਖੋਲ੍ਹ ਕੇ ਪਾ ਲਿਆ ਕਰੋ, ਪਰ ਤੁਸੀਂ ਆਹ ਪਾਊਚ ਨੂੰ ਵਿੱਚ ਨਾ ਸਿੱਟਿਆ ਕਰੋ, ਤਾਂ ਕਿ ਇਹਦੇ ਆਪਾਂ ਨੂੰ ਬਹੁਤ ਨੁਕਸਾਨ ਨੇ। ਇਹ ਹੁਣ ਆਮ ਹੀ ਪ੍ਰਚਲਿਤ ਹੋ ਗਈ ਕਿ ਆਪਾਂ ਚਲੋ ਵੀ ਆਪਾਂ ਨੂੰ ਚਾਹ ਪੁਣਨੀ ਵੀ ਨਹੀਂ ਪੈਣੀ ਤੇ ਆਪਾਂ ਨੂੰ ਚਾਹ ਆਪਣੀ ਪੋਣੀ ਵੀ ਖਰਾਬ ਨਹੀਂ ਹੋਣੀ ਤੇ ਇਹਨੂੰ ਵਿੱਚ ਸੁੱਟ ਦਿਓ ਤੇ ਫਟਾਫਟ ਪਾਓ। ਨਹੀਂ ਜੀ, ਇਹ ਗਲਤੀ ਤੁਸੀਂ ਕਦੇ ਵੀ ਨਾ ਕਰੋ। ਤੁਸੀਂ ਆਹ ਪਾਊਚ ਨੂੰ ਕਦੇ ਵਿੱਚ ਨਾ ਸਿੱਟੋ, ਇਹਦੇ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਨੇ। ਚਾਹੇ ਉਹ ਕਹਿ ਦਿੰਦੇ ਕਿ ਇਹ ਪਲਾਸਟਿਕ ਨਹੀਂ ਹੈਗਾ, ਪਰ ਜੇ ਇਹ ਪਲਾਸਟਿਕ ਨਹੀਂ ਹੈਗਾ ਤਾਂ ਪਾਣੀ ਦੇ ਵਿੱਚ ਇਹ ਆਪਾਂ ਕੋਈ ਪੇਪਰ ਨੂੰ, ਕਿਸੇ ਵੀ ਤਰ੍ਹਾਂ ਦੇ ਪੇਪਰ ਨੂੰ ਗਰਮ ਪਾਣੀ ਦੇ ਵਿੱਚ ਪਾ ਦਈਏ ਤਾਂ ਪੇਪਰ ਜਦੇ ਜਦੇ ਬਿਲਕੁਲ ਘੁਲ ਜਾਂਦਾ ਉਹਦੇ ਵਿੱਚ, ਤੇ ਇਹ ਬਿਲਕੁਲ ਨਹੀਂ ਘੁਲਦਾ। ਇਹਨੂੰ ਚਾਹੇ 4 ਘੰਟੇ ਵੀ ਤੁਸੀਂ ਰਿੰਨ੍ਹੀ ਜਾਓ ਨਾ ਕਿਸੇ ਚੀਜ਼ ਦੇ ਪਾਣੀ ਦੇ ਵਿੱਚ, ਤੇ ਤਾਂ ਵੀ ਇਹ ਘੁਲਦਾ ਨਹੀਂ। ਇਹਦੇ ਵਿੱਚ ਕੋਈ ਵਜ੍ਹਾ ਤਾਂ ਹੋਊਗੀ ਨਾ, ਮਤਲਬ ਕਿ ਇਹਨੂੰ ਨਾ ਘੁਲਣ ਵਾਸਤੇ, ਤੇ ਉਹ ਆਪਣੀ ਸਿਹਤ ਨੂੰ ਬਹੁਤ ਨੁਕਸਾਨ ਕਰਦੇ। ਤੁਸੀਂ ਇਹ ਪਾਊਚ ਵਰਤਣੇ ਬਿਲਕੁਲ ਬੰਦ ਕਰ ਦਿਓ। ਲਓ ਜੀ, ਇੱਥੇ ਆਪਾਂ ਇਹਦੀ ਥਾਂ ਤੇ ਆਪਾਂ ਜਿਹੜੀ ਆਪਣੀ ਚਾਹ ਪੱਤੀ ਆਪਣੀ ਹੁੰਦੀ ਹੈ, ਚਾਹੇ ਤੁਸੀਂ ਚਾਹ ਪੱਤੀ ਜਿਹੜੀ ਪੱਤਿਆਂ ਵਾਲੀ ਹੁੰਦੀ ਆ ਉਹ ਲਿਆਓ, ਚਾਹ ਪੱਤੀ ਤੁਸੀਂ ਕੋਈ ਵੀ ਵਰਤ ਸਕਦੇ ਆ ਇੱਥੇ। ਤੇ ਇੱਕ ਕੱਪ ਦੇ ਮਗਰ ਆਪਾਂ ਇੱਕ ਚਮਚਾ ਜਿਵੇਂ ਚਾਹ ਪੱਤੀ, ਕੋਈ ਤੇਜ਼ ਵੀ ਪੀਂਦਾ ਤੇ ਕੋਈ ਥੋੜ੍ਹੀ ਜਿਹੀ ਘੱਟ ਤੇਜ਼ ਪੀਂਦਾ ਵਾ। ਲਓ ਜੀ, ਮੈਂ ਇੱਥੇ ਜਿਹੜੀ ਆਹ ਚਾਹ ਪੱਤੀ ਆ, ਇੱਕ ਚਮਚਾ ਮੈਂ ਚਾਹ ਪੱਤੀ ਦਾ ਇਹਦੇ ਵਿੱਚ ਇੱਕ ਚਮਚਾ ਪਾਉਂਗੀ। ਤੇ ਇਸ ਥਾਂ ਤੇ ਮੈਂ ਇਹਨੂੰ ਰਿੰਨ੍ਹਣਾ ਨੀਗਾ, ਮੈਂ ਇਹਨੂੰ ਢੱਕ ਕੇ ਰੱਖ ਦੇਣਾ। ਪਾਣੀ ਨੂੰ ਉਬਾਲ ਲਿਓ ਚੰਗੀ ਤਰ੍ਹਾਂ। ਪਾਣੀ ਜਦੋਂ ਉਬਲਣ ਲੱਗ ਗਿਆ, ਉਹਦੇ ਵਿੱਚ ਤੁਸੀਂ ਕੋਈ ਵੀ ਫਲੇਵਰ ਦੇਣਾ, ਚਾਹੇ ਇਲਾਇਚੀ ਦਾ ਦੇਣਾ, ਚਾਹੇ ਤੁਸੀਂ ਅਦਰਕ ਦਾ ਦੇਣਾ, ਜਾਂ ਕੋਈ ਵੀ ਫਲੇਵਰ ਦੀ ਤੁਸੀਂ ਚਾਹ ਪੀਣੀ ਆ, ਤਾਂ ਤੁਸੀਂ ਉਹ ਵਿੱਚ ਪਾ ਦਿਓ ਤੇ ਨਾਲ ਹੀ ਤੁਸੀਂ ਪੱਤੀ ਪਾ ਦਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ 5 ਮਿੰਟ ਵਾਸਤੇ। ਆਪਾਂ ਇਹਨੂੰ ਪਾਣੀ ਦੇ ਵਿੱਚ ਰਿੰਨ੍ਹਣਾ ਨਹੀਂ ਚਾਹ ਪੱਤੀ ਨੂੰ ਬਿਲਕੁਲ ਵੀ, ਤੇ ਨਾ ਆਪਾਂ ਕੋਈ ਵੀ ਫਲੇਵਰ ਲੈਣਾ ਉਹਨੂੰ ਵੀ ਰਿੰਨ੍ਹਣਾ ਨਹੀਂ। ਆਪਾਂ ਸਿਰਫ ਇਹਨੂੰ ਜਦੋਂ ਆਪਾਂ ਰਿੰਨ੍ਹਦੇ ਹਾਂ ਤੇ ਜਿਹੜਾ ਉਹਦਾ ਪਾਣੀ ਆ, ਉਹ ਭਾਫ ਆ ਜਿਹੜੀ ਉਹਦੀ ਉੱਪਰ ਨੂੰ ਜਾਂਦੀ ਆ, ਤੇ ਉਹ ਸਾਰਾ ਜਿਹੜਾ ਉਹਦੇ ਜਿੰਨਾ ਆਪਾਂ ਨੂੰ ਬੈਨੀਫਿਟ ਮਿਲਣੇ ਹੁੰਦੇ ਆ, ਉਹ ਸਾਰੇ ਬਾਹਰ ਨਿਕਲ ਜਾਂਦੇ ਆ। ਇਸ ਕਰਕੇ ਤੁਸੀਂ ਚਾਹ ਨੂੰ ਢੱਕ ਕੇ ਰੱਖ ਦਿਓ ਤੇ ਇਹਨੂੰ 5 ਮਿੰਟ ਪਈ ਰਹਿਣ ਦਿਓ। ਆਪਾਂ ਜਿਹੜਾ ਗੁੜ ਦਾ ਸੀਰਾ ਵੀ ਬਣਾ ਕੇ ਰੱਖ ਲਿਆ ਆਪਾਂ, ਕਿਉਂਕਿ ਜਿਹੜਾ ਮਿੱਠਾ ਵੀ ਪਾਉਣਾ, ਕਿਉਂਕਿ ਆਪਾਂ ਪੰਜਾਬੀ ਮਿੱਠੀ ਚਾਹ ਤੋਂ ਬਿਨਾਂ ਵੀ ਆਪਾਂ ਨਹੀਂ ਆਪਾਂ ਨੂੰ ਸਰਦਾ ਗਾ।
ਤੇ ਆਪਾਂ ਪੱਤੀ ਵੀ ਠੋਕ ਕੇ ਹੀ ਪਾਉਣੀ ਆ, ਨਾਲ ਹੀ ਆਪਾਂ ਦੁੱਧ ਵੀ ਜ਼ਰੂਰ ਪਾਉਣਾ। ਇਸ ਨੂੰ ਬਣਾਉਣ ਦਾ ਤਰੀਕਾ ਇਹ ਆ ਵੀ ਆਪਣੀ ਗੁੜ ਦੀ ਚਾਹ ਫਟੂਗੀ ਵੀ ਨਹੀਂ ਤੇ ਆਪਾਂ ਨੂੰ ਤੇਜ਼ਾਬ ਵੀ ਨਹੀਂ ਕਰੂਗੀ ਇਹ। ਤੇ ਉਸ ਤੋਂ ਬਾਅਦ ਤੁਸੀਂ ਜੀ ਜਿੰਨਾ ਕੁ ਦੁੱਧ ਤੁਸੀਂ ਪੀਣਾ ਚਾਹੁੰਦੇ ਆ ਚਾਹ ਦੇ ਵਿੱਚ, ਮੈਂ ਤਾਂ ਇਹਦੇ ਵਿੱਚ ਅੱਧਾ ਕੱਪ ਦੁੱਧ ਦਾ ਪਾਉਂਗੀ। ਜੇ ਆਪਣਾ 1 ਕੱਪ ਆਪਾਂ ਚਾਹ ਦਾ ਬਣਾਉਣਾ ਤੇ ਮੈਂ ਅੱਧਾ ਕੱਪ ਦੁੱਧ ਦਾ ਫਲੇਵਰ ਸਾਰਾ, ਅਦਰਕ ਦਾ ਫਲੇਵਰ ਵੀ ਆਜੂ ਤੇ ਚਾਹ ਪੱਤੀ ਦਾ ਪੂਰਾ ਅਸਰ ਵੀ ਆਜੂ ਉਹਦੇ ਵਿੱਚ। ਉਹਨੂੰ ਉਬਾਲਣਾ ਬਿਲਕੁਲ ਨਹੀਂ ਹੈਗਾ ਆਪਾਂ। ਵਿੱਚ ਵਿੱਚ ਕੋਈ ਚੀਜ਼ ਕੱਚੀ ਨਹੀਂ ਰਹਿਣੀਗੀ, ਕਿਉਂਕਿ ਆਪਾਂ ਸਾਰੀਆਂ ਚੀਜ਼ਾਂ ਨੂੰ ਵੱਖੋ ਵੱਖਰੇ ਉਬਾਲਿਆ। ਮੈਂ ਕਿਹਾ ਜਦੋਂ ਆਪਾਂ ਵੱਖੋ ਵੱਖਰੀਆਂ ਉਬਾਲ ਕੇ ਤੁਸੀਂ ਕਿਸੇ ਵੀ ਰੈਸਟੋਰੈਂਟ ਵਿੱਚ ਜਾਂਦੇ ਆ ਤੇ ਆਪਾਂ ਨੂੰ ਉੱਥੇ ਵੱਖੋ ਵੱਖਰਾ ਹੀ ਦਿੰਦੇ ਆ, ਚੀਨੀ ਵੱਖਰੀ ਦਿੰਦੇ ਆ, ਦੁੱਧ ਵੱਖਰਾ ਦਿੰਦੇ ਆ ਤੇ ਚਾਹ ਪਾਣੀ ਦੇ ਵਿੱਚ ਚਾਹ ਪੱਤੀ ਵੱਖਰੀ ਉਬਲੀ ਵੀ ਹੁੰਦੀ ਆ। ਤੇ ਆਪਾਂ ਉਹਨਾਂ ਨੂੰ ਮਿਕਸ ਕਰਕੇ ਬਣਾਉਣੇ ਆ, ਮਤਲਬ ਕਿ ਜ਼ਿਆਦਾ ਕਰਕੇ। ਤੇ ਜਿਹੜਾ ਆਪਾਂ ਘਰੇ ਬਣਾਉਣੇ ਆ, ਆਪਾਂ ਫਰਾਈ ਪੈਨ ਇੱਕ ਇੱਕ ਸਿਰਫ ਦੋ ਤਿੰਨ ਭਾਂਡੇ ਮਾਂਜਣ ਦਾ ਕਰਕੇ ਆਪਾਂ ਉਹਦਾ ਗਲਤ ਤਰੀਕਾ ਵਰਤ ਲੈਂਦੇ ਆ। ਆਪਾਂ ਇੱਕ ਫਰਾਈ ਪੈਨ ਲੈਂਦੇ ਆ, ਉਹਦੇ 'ਚ ਪਾਣੀ ਪਾਉਂਦੇ ਆ, ਵਿੱਚੇ ਜੋ ਫਲੇਵਰ ਦੇਣਾ ਉਹ ਪਾ ਦਿੰਦੇ ਆ, ਵਿੱਚੇ ਚਾਹ ਪੱਤੀ ਪਾ ਦਿੰਦੇ ਆ, ਵਿੱਚੇ ਗੁੜ ਪਾ ਦਿੰਦੇ ਆ ਤੇ ਵਿੱਚੇ ਮੁੜ ਕੇ ਦੁੱਧ ਪਾ ਦਿੰਦੇ ਆ। ਇਹ ਜਿਹੜਾ ਤਰੀਕਾ ਬਣਾਉਣ ਦਾ ਹੈਗਾ ਨਾ, ਇਹ ਗਲਤ ਤਰੀਕਾ ਵਾ। ਇਹਦੇ ਕਾਰਨ ਹੀ ਆਪਾਂ ਨੂੰ ਤੇਜ਼ਾਬ ਬਣਦਾ ਵਾ। ਜੇ ਤੁਸੀਂ ਇਸ ਤਰੀਕੇ ਨਾਲ ਚਾਹ ਬਣਾ ਕੇ ਪੀਓਗੇ, ਕਿਉਂਕਿ ਆਪਾਂ ਚਾਹ ਦੇ ਤਾਂ ਸ਼ੌਕੀਨ ਆ, ਆਪਾਂ ਨੂੰ ਚਾਹ ਬਿਨਾਂ ਸਰਦਾ ਨਹੀਂਗਾ, ਕਿਉਂਕਿ ਮੈਂ ਖੁਦ ਵੀ ਚਾਹ ਦੀ ਬਹੁਤ ਸ਼ੌਕੀਨ ਆ ਤੇ ਪਰ ਮੈਨੂੰ ਕਦੇ ਤੇਜ਼ਾਬ ਨਹੀਂ ਬਣਿਆ, ਕਿਉਂਕਿ ਮੈਂ ਐਸੇ ਤਰੀਕੇ ਨਾਲ ਚਾਹ ਬਣਾ ਕੇ ਪੀਂਦੀ ਆ। ਲਓ ਜੀ, ਆਪਣੇ ਦੁੱਧ ਨੂੰ ਵੀ ਉਬਾਲਾ ਆਉਂਦਾ ਵਾ ਤੇ 5 ਮਿੰਟ ਆਪਣੇ ਜਿਹੜਾ ਦੁੱਧ ਰੱਖਿਆ ਹੋਇਆ ਵਾ ਪਾਣੀ ਦੇ ਵਿੱਚ ਆਪਾਂ ਅਦਰਕ ਤੇ ਚਾਹ ਪੱਤੀ ਪਾ ਕੇ ਉਹਦਾ ਫਲੇਵਰ ਵੀ ਆ ਜਾਊਗਾ। ਤੇ ਇੱਧਰ ਆਪਾਂ ਜਿਹੜਾ ਸਿਰਪ ਗੁੜ ਵਾਲਾ ਤਿਆਰ ਕੀਤਾ ਹੋਇਆ ਤੇ ਉਹ ਆਪਣਾ ਪਿਆ ਵਾ ਜੀ। ਦਿਖਾਉਂਦੇ ਆ, ਦੁੱਧ ਨੂੰ ਉਬਾਲਾ ਆ ਲੈਣ ਦਈਏ ਤੇ ਉਹਨੂੰ 5 ਮਿੰਟ ਹੋ ਲੈਣ ਦਈਏ। 5 ਮਿੰਟ ਆਪਣੇ ਰੱਖਿਆ ਨੂੰ ਹੋ ਗਏ ਇਹਨੂੰ ਤੇ ਆਪਣੇ ਦੁੱਧ ਨੂੰ ਉਬਾਲਾ ਵੀ ਆ ਗਿਆ। ਤੇ ਸਭ ਤੋਂ ਪਹਿਲਾਂ ਜੀ ਆਪਾਂ ਜਿਹੜੀ ਇਹ ਚਾਹ ਵਾ, ਇਹ ਆਪਾਂ ਢੱਕ ਕੇ ਰੱਖੀ ਸੀ 5 ਮਿੰਟ ਵਾਸਤੇ, ਇਹਦਾ ਪੂਰਾ ਫਲੇਵਰ ਆ ਗਿਆ ਤੇ ਪੂਰਾ ਚਾਹ ਦਾ ਅਸਰ ਆ ਗਿਆ ਇਹਦੇ ਵਿੱਚ। ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਪੁਣ ਲੈਣਾ ਵਾ। ਕਿਸੇ ਵੀ ਭਾਂਡੇ ਵਿੱਚ ਤੁਸੀਂ ਪਹਿਲਾਂ ਚਾਹ ਨੂੰ ਪੁਣ ਲਓ, ਫਿਰ ਇਹਦੇ ਵਿੱਚ ਆਪਾਂ ਸਿਰਪ ਪਾ ਦਿਓ ਜਿਹੜਾ ਆਪਾਂ ਗੁੜ ਵਾਲਾ ਬਣਾ ਕੇ ਰੱਖਿਆ ਵਾ। ਉਹ ਤੁਸੀਂ ਜਿੰਨਾ ਕੁ ਮਿੱਠਾ ਪਸੰਦ ਕਰਦੇ ਆ ਉਹ ਆਪਣੇ ਮੁਤਾਬਕ ਪਾ ਲਓ। ਤੁਸੀਂ 1 ਚਮਚਾ ਪਸੰਦ ਕਰਦੇ ਆ, 2 ਚਮਚੇ ਪਸੰਦ ਕਰਦੇ ਆ, ਉਹ ਆਪਣੇ ਮੁਤਾਬਕ ਜਿੰਨਾ ਪਾ ਜਿਓ। ਮੈਂ 2 ਚਮਚੇ ਗੁੜ ਦੇ ਸਿਰਪ ਦੇ ਪਾਉਣ ਲੱਗੀ ਹਾਂ ਇਹਦੇ ਵਿੱਚ। ਤੇ ਨਾਲ ਹੀ ਮੈਂ ਜਿਹੜਾ ਦੁੱਧ ਲਿਆ ਵਾ ਉਬਾਲਾ ਦੇ ਕੇ ਤੇ ਮੈਂ ਇਹਨੂੰ ਪਾਉਣ ਲੱਗੀ ਹਾਂ। ਮੈਂ ਤਿੰਨੇ ਚੀਜ਼ਾਂ ਨੂੰ ਇਕੱਠੇ ਨਹੀਂ ਉਬਾਲਿਆ, ਅਲੱਗ-ਅਲੱਗ ਕਰਕੇ ਉਬਾਲਿਆ। ਤੁਸੀਂ ਇਸ ਤਰੀਕੇ ਨਾਲ ਜਿਹੜਾ ਆਪਾਂ ਪੰਜਾਬੀ ਚਾਹ ਪੀਂਦੇ ਆ, ਇਸ ਤਰੀਕੇ ਨਾਲ ਬਣਾ ਕੇ ਪੀਓ। ਇੱਕ ਵਾਰੀ ਇਹਦੀ ਜਿੱਦਾਂ ਹੁੰਦੇ ਆ ਨਾ, ਆਪਾਂ ਵੱਡੇ ਭਾਂਡੇ ਵਿੱਚ ਕੱਢ ਲਓ, ਜਦੋਂ ਵੀ ਤੁਸੀਂ ਪੀਣਾ ਵਾ। ਕਿੰਨੀ ਸੋਹਣੀ ਆਪਣੀ ਚਾਹ ਬਣੀ ਆ। ਇਸ ਤਰੀਕੇ ਨਾਲ ਚਾਹ ਬਣਾਓ। ਇਸ ਤਰੀਕੇ ਨਾਲ ਬਣੀ ਹੋਈ ਚਾਹ ਤੁਹਾਨੂੰ ਕਦੇ ਵੀ ਤੇਜ਼ਾਬ ਨਹੀਂ ਕਰੂਗੀ। ਆਪਾਂ ਆਮ ਹੀ ਕਹਿ ਜਾਂਦੇ ਆ ਪੰਜਾਬੀਆਂ ਨੂੰ ਜਾਂ ਬਾਕੀ ਆਪਾਂ ਨੂੰ ਇੰਡੀਅਨ ਨੂੰ ਸਾਰਿਆਂ ਨੂੰ ਇਹੀ ਹੈਗਾ ਕਿ ਅਸੀਂ ਤਾਂ ਚਾਹ ਪੀਂਦੇ ਨਹੀਂ ਸੀ, ਅਸੀਂ ਤਾਂ ਲੱਸੀ ਦਹੀਂ ਵਾਲੇ ਸੀਗੇ, ਸਾਨੂੰ ਅੰਗਰੇਜ਼ ਚਾਹ ਪੀਣ ਲੱਗ ਗਏ। ਪਰ ਅੰਗਰੇਜ਼ ਆਪਾਂ ਨੂੰ ਚਾਹ ਨੂੰ ਸਾਰੀ ਚੀਜ਼ਾਂ ਨੂੰ ਇਕੱਠੇ ਕਰਕੇ ਉਬਾਲਣ ਨੂੰ ਨਹੀਂ ਕਹਿ ਕੇ ਗਏ ਸੀ। ਉਹ ਅੰਗਰੇਜ਼ ਇਸ ਤਰੀਕੇ ਨਾਲ ਚਾਹ ਬਣਾ ਕੇ ਪੀਂਦੇ ਆ। ਜੇ ਉਹਨਾਂ ਨੇ ਮਿੱਠੀ ਚਾਹ ਪੀਣੀ, ਉਹ ਇਸ ਤਰੀਕੇ ਨਾਲ ਚਾਹ ਬਣਾਉਂਦੇ ਆ। ਤੇ ਆਪਾਂ ਆਹ ਤਰੀਕਾ ਆਪਾਂ ਵੀ ਅਪਣਾਈਏ ਤਾਂ ਕਿ ਆਪਾਂ ਨੂੰ ਤੇਜ਼ਾਬ ਵਗੈਰਾ ਨਾ ਬਣੇ। ਲਓ ਜੀ, ਤੁਸੀਂ ਵੀ ਘਰ ਵਿੱਚ ਆਹ ਪੰਜਾਬੀ ਚਾਹ ਬਣਾ ਕੇ ਦੇਖਿਓ।
ਤੇ ਮੈਂ ਤੁਹਾਨੂੰ ਅਗਲੀ ਚਾਹ ਬਣਾ ਕੇ ਦਿਖਾਉਣੀ ਹੈ ਜੀ। ਇਹਨੂੰ ਮੈਂ ਸਾਈਡ ਤੇ ਕਰਦੀ ਹਾਂ। ਲਓ ਜੀ, ਦੂਜੀ ਚਾਹ ਮੈਂ ਤੁਹਾਨੂੰ ਸ਼ਾਹੀ ਚਾਹ ਬਣਾ, ਜਿਹਨੂੰ ਇਰਾਨੀ ਚਾਹ ਵੀ ਕਹਿ ਦਿੰਦੇ ਆ, ਉਹ ਬਣਾ ਕੇ ਦਿਖਾਉਣੀ ਆ। ਉਹਦੇ ਵਿੱਚ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ। ਉਹਦੇ ਵਿੱਚ ਆਪਾਂ ਚਾਹ ਪੱਤੀ ਵਗੈਰਾ ਤਾਂ ਪਾਉਣੀ ਆ, ਆਪਣਾ ਫਲੇਵਰ ਵੀ ਦੇਣਾ ਵਾ। ਤੇ ਇਹਦੇ ਵਿੱਚ ਆਪਾਂ ਜਿਹੜਾ ਪ੍ਰੋਸੈਸ ਕਰਨਾ ਨਾ, ਇਹ ਇੱਕ ਤਾਂ ਆਪਣੇ ਕੋਲੇ ਜੀ ਮਿਲਕ ਮੇਡ ਇੱਕ ਚਮਚਾ। ਆਹ ਮਿਲਕ ਮੇਡ ਸਾਡਾ ਘਰ ਦਾ ਬਣਿਆ ਹੋਇਆ ਵਾ। ਤੇ ਮਿਲਕ ਮੇਡ ਦਾ ਜੇ ਤੁਸੀਂ ਘਰੇ ਬਣਾਉਣਾ ਸਿੱਖਣਾ ਤਾਂ ਮੇਰੀ Navi purani sanjh ਦੀ ਵੀਡੀਓ ਪਾਈ ਹੋਈ ਆ, ਤੁਸੀਂ ਉਹਦੇ ਤੇ ਦੇਖ ਸਕਦੇ ਆ ਹੋਮਮੇਡ ਮਿਲਕ ਮੇਡ ਕਿਵੇਂ ਬਣਾਉਣਾ ਵਾ। ਜਾਂ ਕੰਡੈਂਸ ਮਿਲਕ ਕਹਿ ਦਿੰਦੇ ਆ ਜਾਂ ਮਿਲਕ ਮੇਡ ਕਹਿ ਦਿੰਦੇ ਆ, ਉਹ ਹਰ ਇੱਕ ਦਾ ਆਪੋ ਆਪਣਾ ਕਹਿਣ ਦਾ ਤਰੀਕਾ ਵਾ। ਜਿਹਨੂੰ ਕੰਡੈਂਸ ਮਿਲਕ ਵੀ ਕਹਿੰਦੇ ਆ ਇਹਨੂੰ ਤੇ ਇਹਨੂੰ ਮਿਲਕ ਮੇਡ ਵੀ ਕਹਿੰਦੇ ਆ। ਮੈਂ ਇੱਕ ਚਮਚਾ ਇਹਦਾ ਲੈ ਲਿਆ ਜੀ, ਇੱਕ ਚਮਚਾ ਮੈਂ ਸੁੱਕੇ ਦੁੱਧ ਦਾ ਲੈ ਲਿਆ। ਇਹ ਸ਼ਾਹੀ ਚਾਹ ਬਣੂਗੀ ਜੀ ਆਪਣੀ, ਜਿਹਨੂੰ ਇਰਾਨੀ ਚਾਹ ਵੀ ਕਹਿੰਦੇ ਆ ਤੇ ਸ਼ਾਹੀ ਵੀ ਕਹਿੰਦੇ ਆ। ਤੇ ਇਹਦੇ ਵਿੱਚ ਆਪਾਂ ਜੀ ਜਦੋਂ ਆਪਣਾ ਸੁੱਕਾ ਦੁੱਧ ਆਪਾਂ ਘੋਲਣਾ ਹੁੰਦਾ ਤਾਂ ਆਪਾਂ ਠੰਡੇ ਦੁੱਧ ਵਿੱਚ ਹੀ ਆਪਾਂ ਨੂੰ ਪਹਿਲਾਂ ਘੋਲਣਾ ਪੈਂਦਾ, ਨਹੀਂ ਤਾਂ ਆਪਾਂ ਉਹਦੀਆਂ ਗੱਠਾਂ ਵੱਜ ਜਾਂਦੀਆਂ ਨੇ। ਤੇ ਇਹਦੇ ਵਿੱਚ ਆਪਾਂ 5 ਚਮਚੇ ਦੂਜੇ ਦੁੱਧ ਦੇ ਲੈ ਲਾਂਗੇ ਜੀ। ਆਪਾਂ ਇੱਕ ਕੱਪ ਬਣਾਉਣ ਵਾਸਤੇ ਲੈ ਰਹੇ ਹਾਂ। ਇੱਕ ਚਮਚਾ ਕੰਡੈਂਸ ਮਿਲਕ ਦਾ, ਇੱਕ ਚਮਚਾ ਸੁੱਕੇ ਦੁੱਧ ਦਾ ਤੇ 5 ਚਮਚੇ ਆਪਾਂ ਲਿਕੁਇਡ ਦੁੱਧ ਦੇ ਲੈਣੇ ਆ। ਤੇ ਇਹਨਾਂ ਨੂੰ ਤਿੰਨਾਂ ਨੂੰ ਮਿਕਸ ਕਰ ਲਓ। ਇਹਦੇ ਵਿੱਚ ਜਿਹੜੀ ਗੁਠਲੀ ਵਗੈਰਾ ਹੈਗੀ ਆ, ਸੁੱਕੇ ਦੁੱਧ ਨਾਲ ਬਣਦੀ ਆ, ਉਹਨੂੰ ਚੰਗੀ ਤਰ੍ਹਾਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਨਾ ਦੁੱਧ ਵਿੱਚ ਪੱਤੀ ਪਾ ਕੇ ਪੀਂਦੇ ਆ, ਇਸ ਤਰੀਕੇ ਨਾਲ ਇਹ ਸ਼ਾਹੀ ਚਾਹ ਬਣਦੀ ਆ। ਆਪਾਂ ਦੁੱਧ ਵਿੱਚ ਪੱਤੀ ਆ ਜਿਹੜੀ, ਉਹ ਬਹੁਤ ਨੁਕਸਾਨ ਕਰਦੀ ਆ, ਕਿਉਂਕਿ ਆਪਾਂ ਦੁੱਧ ਦੇ ਵਿੱਚ ਹੀ ਸਿੱਧੀ ਪੱਤੀ ਪਾਉਂਦੇ ਆ ਤੇ ਆਪਾਂ ਉਹਦੇ ਵਿੱਚ ਉਬਾਲਾ ਕਾਫੀ ਦੇ ਦਿੰਦੇ ਆ, ਤੇ ਉਹ ਵੀ ਇੱਕ ਆਪਾਂ ਨੂੰ ਜਿਵੇਂ ਦੁੱਧ ਵਿੱਚ ਪੱਤੀ ਨੂੰ ਜ਼ਿਆਦਾ ਟਾਈਮ ਉਬਾਲਣਾ, ਉਹ ਆਪਾਂ ਨੂੰ ਨੁਕਸਾਨ ਕਰਦੀ ਆ। ਜੇ ਤੁਸੀਂ ਉੱਦਾਂ ਦੀ ਆਪਾਂ ਨੂੰ ਹੁੰਦਾ ਕਿ ਕਈਆਂ ਨੂੰ ਗਾੜ੍ਹੀ ਚਾਹ ਪੀਣੀ ਜ਼ਿਆਦਾ ਸਵਾਦ ਲੱਗਦੀ ਆ, ਤਾਂ ਤੁਸੀਂ ਜੇ ਗਾੜ੍ਹੀ ਚਾਹ ਪੀਣੀ ਆ, ਸ਼ਾਹੀ ਚਾਹ ਪੀਣੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਲਓ ਜੀ, ਆਪਣਾ ਇਹ ਐਂ ਬਿਲਕੁਲ ਕਰੀਮੀ ਕਰੀਮੀ ਜਿਹਾ ਬਣ ਗਿਆ ਤੇ ਇਹਨੂੰ ਆਪਾਂ ਗਰਮ ਕਰਨਾ ਵਾ, ਇਹਨੂੰ ਵੀ ਆਪਾਂ ਉਬਾਲਾ ਦੇਣਾ ਵਾ। ਲਓ ਜੀ, ਮੈਂ ਜਿਹੜਾ ਦੁੱਧ ਵਾਲਾ ਫਰਾਈ ਪੈਨ ਆ, ਮੈਂ ਉਹਦੇ ਵਿੱਚ ਇਹਨੂੰ ਪਾ ਲੈਂਦੀ ਆ ਤੇ ਮੈਂ ਚਮਚੇ ਦਾ ਮਾਰ ਕੇ ਇਹਨੂੰ ਉਬਾਲਾ ਦੇ ਲੂੰਗੀ। ਇਹ ਆਪਾਂ ਚਾਹ ਦੇ ਵਿੱਚ ਪਾਉਣਾ ਵਾ, ਪਰ ਇਹਨੂੰ ਉਬਾਲਾ ਵੱਖਰਾ ਦੇਣਾ ਵਾ, ਇਹਨੂੰ ਵਿੱਚ ਨਹੀਂ ਮਿਕਸ ਕਰਨਾ ਵਾ। ਲਓ ਜੀ, ਇੱਕ ਪਾਸੇ ਮੈਂ ਇਹ ਧਰ ਦਿੰਦੀ ਆ ਉਬਾਲਾ ਦੇਣ ਨੂੰ ਤੇ ਦੂਜੇ ਪਾਸੇ ਮੈਂ ਫਰਾਈ ਪੈਨ ਲੈ ਲੈਂਦੀ ਆ ਪਾਣੀ ਵਾਲਾ ਵਾਸਤੇ। ਤੇ ਉਸੇ ਤਰੀਕੇ ਨਾਲ ਹੀ ਆਪਾਂ ਅੱਧਾ ਕੱਪ ਪਾਣੀ ਦਾ ਪਾਵਾਂਗੇ। ਅੱਧਾ ਕੱਪ ਜੀ ਮੈਂ ਪਾਣੀ ਦਾ ਪਾ ਲਿਆ ਇਹਦੇ ਵਿੱਚ। ਗੈਸ ਨੂੰ ਔਨ ਕਰ ਦਿੰਨੇ ਆ ਤੇ ਪਾਣੀ ਨੂੰ ਆਪਾਂ ਉਬਲਣ ਦਿੰਦੇ ਆ। ਇਹ ਗਾੜ੍ਹਾ ਹੁੰਦਾ ਜੀ, ਇਹਨੂੰ ਨਾ ਤੁਸੀਂ ਇੱਕ ਚਮਚਾ ਵਗੈਰਾ ਮਾਰ ਕੇ ਉਬਾਲਾ ਦਿਓ, ਕਿਉਂਕਿ ਕੰਡੈਂਸ ਮਿਲਕ ਵੀ ਗਾੜ੍ਹਾ ਹੁੰਦਾ ਤੇ ਸੁੱਕਾ ਦੁੱਧ ਵੀ ਦੂਜੇ ਵਿੱਚ ਦੁੱਧ ਵਿੱਚ ਮਿਕਸ ਕੀਤਾ ਹੁੰਦਾ। ਇਹਨੂੰ ਤੁਸੀਂ ਹਮੇਸ਼ਾ ਵਾਸਤੇ, ਲਓ ਜੀ, ਇਹਨੂੰ ਆਪਣੇ ਨੂੰ ਉਬਾਲਾ ਆ ਗਿਆ, ਕਿਉਂਕਿ ਆਪਾਂ ਇੱਕ ਕੱਪ ਵਾਸਤੇ ਤਿਆਰ ਕੀਤਾ ਵਾ ਇਹਨੂੰ। ਇਹਨੂੰ ਆਪਾਂ ਕੌਲੀ 'ਚ ਹੀ ਕੱਢ ਲੈਂਦੇ ਆ, ਇਹਦੇ ਵਿੱਚ ਕੋਈ ਵੀ ਗੱਠ ਵਗੈਰਾ ਨਾ ਪਵੇ। ਇੱਧਰ ਆਪਣੇ ਪਾਣੀ ਨੂੰ ਉਬਾਲਾ ਆ ਗਿਆ ਜੀ, ਆ ਪਾਣੀ ਆਪਣਾ ਰਿੱਝਣ ਲੱਗ ਗਿਆ। ਇੱਥੇ ਆਪਾਂ ਗੈਸ ਨੂੰ ਬੰਦ ਕਰ ਦੇਣਾ। ਇਹਦੇ ਵਿੱਚ ਤੁਸੀਂ ਕੋਈ ਵੀ ਫਲੇਵਰ ਦੇ ਸਕਦੇ ਆ, ਛੋਟੀ ਇਲਾਇਚੀ ਦਾ ਦੇ ਸਕਦੇ ਆ ਫਲੇਵਰ, ਤੇ ਦਾਲਚੀਨੀ ਦਾ ਦੇ ਸਕਦੇ ਆ। ਮੈਂ ਇੱਥੇ ਦਾਲਚੀਨੀ ਤੇ ਰੋਜ਼ਮੈਰੀ ਲਈ ਆ, ਸੁਕਾਈ ਹੋਈ ਸੀ ਸਾਡੇ ਘਰੇ ਰੋਜ਼ਮੈਰੀ। ਮੈਂ ਰੋਜ਼ਮੈਰੀ ਦੀ ਵੀ ਬਹੁਤ ਸੋਹਣੀ ਮਹਿਕ ਆਉਂਦੀ ਹੈ ਇਹਦੇ ਵਿੱਚ। ਤੇ ਤੁਸੀਂ ਛੋਟੀ ਇਲਾਇਚੀ ਦੀ ਵੀ ਦੇ ਸਕਦੇ ਆ। ਮੈਂ ਦਾਲਚੀਨੀ ਤੇ ਰੋਜ਼ਮੈਰੀ ਦੋ ਚੀਜ਼ਾਂ ਪਾਉਣ ਲੱਗੀ ਆ ਫਲੇਵਰ ਵਾਸਤੇ। ਇੱਧਰੋਂ ਮੈਂ ਚਾਹ ਪੱਤੀ ਪਾਉਣ ਲੱਗੀ ਹਾਂ ਜੀ। ਇਹਨੂੰ ਵੀ ਉਹੀ ਪ੍ਰੋਸੈਸ ਕਰਨਾ ਜੀ, ਆਪਾਂ ਢੱਕ ਕੇ ਰੱਖ ਦੇਣਾ। ਇਹਨੂੰ ਢੱਕਣਾ ਬਹੁਤ ਜ਼ਰੂਰੀ ਆ। ਤੁਸੀਂ ਕੋਈ ਵੀ ਫਰਾਈ ਪੈਨ ਲੈਣਾ ਤੇ ਬਿਲਕੁਲ ਸੇਮ ਢੱਕਣ ਉਹਦੇ ਨਾਪ ਦਾ ਨਾਪ ਲੈਣਾ ਵਾ, ਤਾਂ ਕਿ ਕਈ ਵਾਰੀ ਆਪਣਾ ਢੱਕਣ ਇੱਧਰ ਉੱਧਰ ਦਿੱਤਾ ਜਾਵੇ ਤਾਂ ਉਹਦੀ ਪੂਰੀ ਸਟੀਮ ਨਹੀਂ ਬਣਦੀ ਜੀ, ਉਹਦੇ ਵਿੱਚ ਭਾਫ ਅੰਦਰ ਨਹੀਂ ਰਹਿੰਦੀ ਗੀ। ਇਸ ਤਰੀਕੇ ਨਾਲ ਹੀ ਆਪਾਂ ਇਹਨੂੰ 5 ਮਿੰਟ ਢੱਕ ਕੇ ਰੱਖ ਦੇਣਾ। ਚਾਹ ਪੱਤੀ ਪਾ ਦਿੱਤੀ ਆ, ਫਲੇਵਰ ਵਾਸਤੇ ਆਪਾਂ ਰੋਜ਼ਮੈਰੀ ਤੇ ਦਾਲਚੀਨੀ ਪਾ ਦਿੱਤੀ ਆ। ਫਲੇਵਰ ਤੁਸੀਂ ਕੋਈ ਵੀ ਲੈ ਸਕਦੇ ਆ। ਤੇ ਇਹਨੂੰ 5 ਮਿੰਟਾਂ ਬਾਅਦ ਆਪਾਂ ਬਾਅਦ ਵਿੱਚ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਨੂੰ ਮਿੱਠਾ ਪਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਕੰਡੈਂਸ ਮਿਲਕ ਹੁੰਦਾ ਵਾ, ਦੁੱਧ ਹੁੰਦਾ ਵਾ, ਸੁੱਕੇ ਦੁੱਧ ਵਿੱਚ ਵੀ ਥੋੜ੍ਹਾ ਜਿਹਾ ਮਿਠਾਸ ਹੁੰਦੀ ਆ ਤੇ ਕੰਡੈਂਸ ਮਿਲਕ ਵੀ। ਕਿਉਂ ਜਦੋਂ ਕੰਡੈਂਸ ਮਿਲਕ ਬਣਦਾ, ਉਹ ਚਾਹੇ ਤਾਂ ਤੁਸੀਂ ਚੀਨੀ ਪਾ ਕੇ ਬਣਾ ਲਓ ਤੇ ਚਾਹੇ ਤੁਸੀਂ ਮਿਸ਼ਰੀ ਪਾ ਕੇ ਬਣਾ ਲਓ, ਇਹਦੇ ਵਿੱਚ ਆਟੋਮੈਟਿਕਲੀ ਮਿੱਠਾ ਹੁੰਦਾ ਵਾ ਕੰਡੈਂਸ ਮਿਲਕ ਦੇ ਵਿੱਚ, ਜਿਹੜਾ ਕਿ ਆਪਾਂ ਬਾਜ਼ਾਰ 'ਚੋਂ ਡੱਬਿਆਂ ਦੇ ਵਿੱਚ ਲੈ ਕੇ ਆਉਣੇ ਆ। ਡੱਬਿਆਂ ਵਿੱਚ ਲਿਆਉਣ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਘਰੇ ਹੀ ਇਹਨੂੰ ਬਣਾ ਸਕਦੇ ਆ, ਜਿੱਥੇ ਮੈਂ ਕੰਡੈਂਸ ਮਿਲਕ ਘਰੇ ਹੀ ਤਿਆਰ ਕੀਤਾ ਵਾ। ਆਪਾਂ ਇਹਨੂੰ ਜਿਵੇਂ 5 ਮਿੰਟ ਹੋ ਜਾਣੇ ਆ, ਫਿਰ ਆਪਾਂ ਚਾਹ ਨੂੰ ਪੁਣ ਲਓ। 5 ਮਿੰਟ ਰੱਖ ਦਿੱਤਾ ਸੀਗਾ ਸਾਰਾ ਕੁਝ ਪਾ ਕੇ, ਤੇ ਇੱਧਰ ਆਪਾਂ ਚਾਹ ਨੂੰ ਪੁਣ ਲਿਆ। ਤੇ ਇੱਧਰ ਤੁਸੀਂ ਜਿਹੜਾ ਕੰਡੈਂਸ ਮਿਲਕ ਆ, ਪਹਿਲਾਂ ਉਹਨੂੰ ਇਹਦੇ ਵਿੱਚ ਪਾ ਦਿਓ, ਕਿਉਂਕਿ ਇਹਨੂੰ ਵੀ ਉਬਾਲਾ ਆਇਆ ਹੋਇਆ ਤੇ ਇਹ ਵੀ ਗਰਮ ਆ। ਮਲਾਈ ਵਗੈਰਾ ਜੇ ਆ ਜਾਏ ਤਾਂ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਦੇ ਕੋਲ ਜਿਹੜੇ ਨਾ ਪਤੀਲਿਆਂ ਦੇ ਵਿੱਚ ਰੱਖਿਆ ਵਾ ਹੁੰਦਾ ਇਹ ਬਣਾ ਕੇ, ਤੇ ਬਹੁਤ ਮੋਟੀ ਮਲਾਈ ਆਈ ਵੀ ਹੁੰਦੀ ਆ, ਤੇ ਉਹ ਚਮਚੇ ਨਾਲ ਆਪਾਂ ਨੂੰ ਮਲਾਈ ਵੀ ਪਾ ਕੇ ਦਿੰਦੇ ਆ। ਦੇ ਉੱਤੇ ਇਹ ਵਿਆਹਾਂ ਦੇ ਉੱਤੇ ਦੇਖਿਆ, ਪੀਤਾ ਵੀ ਆ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਹਦਾ ਨਾਂ ਕੀ ਆ। ਪੀਣ ਨੂੰ ਬਹੁਤ ਟੇਸਟੀ ਸੀ ਲੱਗਦੀ, ਐਂ ਲੱਗਦਾ ਸੀ ਕਿ ਚਾਹ ਬਹੁਤ ਟੇਸਟੀ ਆ। ਤੇ ਮੈਨੂੰ ਆਪ ਨੂੰ ਹੀ ਆਦਤ ਆ ਕਿ ਜਦੋਂ ਮੈਨੂੰ ਕੋਈ ਰੈਸਪੀ ਵਧੀਆ ਲੱਗੇ ਜਾਂ ਕੁਛ ਹੋਵੇ ਤੇ ਮੈਨੂੰ ਪੁੱਛਣ ਦੇ, ਮੈਂ ਉਹਨਾਂ ਨੂੰ ਜ਼ਰੂਰ ਪੁੱਛਦੀ ਆ ਕਿ ਤੁਸੀਂ ਇਹਦੀ ਕੀ ਤਰ੍ਹਾਂ ਕਿਵੇਂ ਬਣਾਉਂਦੇ ਆ ਤੁਸੀਂ ਇਹਨੂੰ, ਤੇ ਇਹਨੂੰ ਕੀ ਕਹਿੰਦੇ ਆ। ਫਿਰ ਮੈਨੂੰ ਪਤਾ ਲੱਗਿਆ ਕਿ ਇਹਨੂੰ ਇਰਾਨੀ ਚਾਹ ਵੀ ਕਹਿੰਦੇ ਆ ਤੇ ਇਹਨੂੰ ਸ਼ਾਹੀ ਚਾਹ ਵੀ ਕਹਿੰਦੇ ਆ। ਸਾਰੇ ਮਟੀਰੀਅਲ ਨੂੰ ਇਹਦੇ ਵਿੱਚ ਪਾ ਲੈਂਦੇ ਆ। ਪਹਿਲਾਂ ਗਲਾਸ 'ਚ ਇਹਨੂੰ ਪਾ ਲਓ। ਆਹ ਚਾਹ ਬਣਾ ਕੇ ਰੱਖੀ ਹੈ, ਚਾਹ ਪੱਤੀ ਤੇ ਫਲੇਵਰ, ਇਹਨੂੰ ਇਹਦੇ ਵਿੱਚ ਪਾ ਲਓ, ਇਹਦੇ ਨਾਲ ਮਿਕਸ ਕਰ ਦਿਓ। ਚਾਹ ਬਣਦੀ ਹੈ ਜੀ ਇਹ ਸ਼ਾਹੀ ਚਾਹ, ਇਰਾਨੀ ਚਾਹ, ਤੇ ਇਹਦੇ ਨਾਲ ਬਿਲਕੁਲ ਤੁਹਾਨੂੰ ਤੇਜ਼ਾਬ ਵਗੈਰਾ ਨਹੀਂ ਬਣੂਗਾ। ਵੀ ਕਈ ਵਾਰੀ ਆਪਣਾ ਗਾੜ੍ਹੀ ਚਾਹ ਪੀਣ ਨੂੰ ਜੀ ਕਰਦਾ ਹੁੰਦਾ ਦੁੱਧ 'ਚ ਪੱਤੀ ਪਾ ਕੇ ਪੀਣ ਨੂੰ, ਦੁੱਧ 'ਚ ਪੱਤੀ ਪਾਉਣ ਨਾਲ ਤੁਸੀਂ ਆਹ ਚਾਹ ਬਣਾ ਕੇ ਦੇਖਿਓ ਜੀ। ਇਹਨੂੰ ਵੀ ਆਪਾਂ ਪਾਸੇ ਕਰ ਦਿੰਦੇ ਆ ਤੇ ਅਗਲੀ ਆਪਾਂ ਬਣਾਉਣੇ ਆ ਜੀ ਗ੍ਰੀਨ ਚਾਹ। ਲਓ ਜੀ, ਹੁਣ ਆਪਾਂ ਬਣਾਉਣੇ ਆ ਗ੍ਰੀਨ ਚਾਹ। ਆਪਣੀ ਸ਼ਾਹੀ ਚਾਹ ਵੀ ਬਣ ਕੇ ਤਿਆਰ ਹੋ ਗਈ ਆ। ਇਹਦੇ 'ਚ ਜੀ ਆਪਾਂ ਪਾਣੀ ਲੈ ਲੈਣਾ ਪੂਰਾ 1 ਕੱਪ ਹੀ। ਇਹਨੂੰ ਪਾਣੀ ਨੂੰ ਆਪਾਂ ਉਬਲਣ ਦਿੰਦੇ ਆ, ਢੱਕ ਕੇ ਰੱਖ ਦਿਓ ਤਾਂ ਕਿ ਆਪਣਾ ਪਾਣੀ ਉਬਲ ਜਾਵੇ। ਤੁਸੀਂ ਕਦੇ ਵੀ ਜਿਵੇਂ ਆਪਾਂ ਪੈਕਟਾਂ ਵਿੱਚ ਲੈ ਕੇ ਆਉਂਦੇ ਆ ਤੇ ਆਪਾਂ ਖੋਲ੍ਹਦੇ ਆ ਤੇ ਆਪਾਂ ਪਾਣੀ ਨੂੰ ਉਬਾਲ ਕੇ ਤੇ ਆਪਾਂ ਉਹਦੇ ਵਿੱਚ ਆਹ ਜੀ ਨੂੰ ਡਿਪ ਕਰ ਦਿੰਦੇ ਆ। ਆਪਾਂ ਆਹ ਚੀਜ਼ ਨੂੰ ਕਿਸੇ ਨੂੰ ਡਿਪ ਨਹੀਂ ਕਰਨਾਗਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਕਿ ਆਪਾਂ ਕਿਹੜਾ ਦੇਖਿਆ ਹੋਇਆ ਵਾ, ਆਪਾਂ ਸਿਰਫ ਲਿਖਿਆ ਪੜ੍ਹ ਲੈਂਦੇ ਆ ਇਹਦੇ 'ਚ ਆਹ ਚੀਜ਼ਾਂ ਨੇ। ਇਹ ਚੀਜ਼ਾਂ ਨੂੰ ਕਿਵੇਂ ਸੁਕਾਇਆ ਗਿਆ ਜਾਂ ਕਿਵੇਂ ਇਹਨਾਂ ਨੂੰ ਇਹਦੇ ਵਿੱਚ ਪੈਕ ਕੀਤਾ ਗਿਆ ਜਾਂ ਆਹ ਚੀਜ਼ ਕਿਹੜੀ ਚੀਜ਼ ਤੋਂ ਬਣੀ ਹੋਈ ਆ, ਇਸ ਚੀਜ਼ ਦਾ ਆਪਾਂ ਨੂੰ ਕੋਈ ਪਤਾ ਨਹੀਂਗਾ। ਤੇ ਇਹ ਆਪਣੀ ਸਿਹਤ ਨੂੰ ਬਹੁਤ ਨੁਕਸਾਨ ਕਰਦੀਆਂ ਨੇ ਜਦੋਂ ਆਪਾਂ ਪਾਊਚ ਵਾਲੀਆਂ ਚਾਹ ਵਗੈਰਾ ਪੀਂਦੇ ਆ। ਇਸ ਕਰਕੇ ਅੱਜ ਤੋਂ ਹੀ ਤੁਸੀਂ ਬੰਦ ਕਰ ਦਿਓ ਆਹ ਪਾਊਚ ਵਾਲੀ ਚਾਹ ਪੀਣੀ, ਤੇ ਤੁਹਾਨੂੰ ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਚਾਹੇ ਤੁਸੀਂ ਪਾਊਚ ਵਾਲੀ ਚਾਹ ਦੂਜੀ ਆਪਣੀ ਜਿਹੜੀ ਆਪਾਂ ਬਲੈਕ ਟੀ ਪੀਂਦੇ ਆ ਉਹ ਹੋਵੇ ਤੇ ਚਾਹੇ ਤੁਸੀਂ ਗ੍ਰੀਨ ਟੀ ਹੋਵੇ। ਤੇ ਇਹਦੇ ਵਾਸਤੇ ਆਪਾਂ ਨੂੰ ਕੁਛ ਵੀ ਬਹੁਤਾ ਕੰਮ ਨਹੀਂ ਹੁੰਦਾ। ਜਿੱਦਾਂ ਆਹ ਗੁਲਾਬ ਦੀਆਂ ਪੱਤੀਆਂ ਨੇ, ਕੁਛ ਰੋਜ਼ਮੈਰੀ ਆ, ਕੁਛ ਤੁਲਸੀ ਆ, ਕੁਛ ਲੈਮਨ ਗਰਾਸ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਚਾਹ ਪੀਣੀ ਆ, ਕੋਈ ਜਿੰਜਰ ਵਾਲੀ ਪੀਣੀ ਆ, ਕੋਈ ਤੁਲਸੀ ਵਾਲੀ ਪੀਣੀ ਆ, ਕੋਈ ਗੁਲਾਬ ਦੀਆਂ ਪੱਤੀਆਂ ਵਾਲੀ ਪੀਣੀ ਆ, ਤੇ ਸਾਰੀ ਚੀਜ਼ ਆਪਾਂ ਘਰੇ ਸਾਬਤੀ ਲਿਆ ਕੇ ਉਹਨੂੰ ਸੁਕਾ ਸਕਦੇ ਆ। ਉਹਨੂੰ ਸੁਕਾ ਕੇ ਰੱਖ ਲਓ। ਤੇ ਆਪਾਂ ਪੈਕਟਾਂ ਵਿੱਚ ਜਿਹੜੇ ਇੰਨੇ ਇੰਨੇ ਛੋਟੇ ਛੋਟੇ ਪਾਊਚ ਲੈ ਕੇ ਆਉਂਦੇ ਆ ਤੇ ਕਿੰਨੇ ਮਹਿੰਗੀ ਆਪਾਂ ਗ੍ਰੀਨ ਟੀ ਲੈ ਕੇ ਆਉਂਦੇ ਆ, ਤੇ ਇਸ ਨਾਲ ਆਪਾਂ ਘਰੇ ਹੀ ਗ੍ਰੀਨ ਟੀ ਬਣਾ ਸਕਦੇ ਆ। ਜੇ ਤੁਸੀਂ ਇਹਦੀ ਰੈਸਪੀ ਮੈਨੂੰ ਪੁੱਛਣੀ ਆ ਤਾਂ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਲਿਖ ਦਿਓ। ਮੈਂ ਤੁਹਾਨੂੰ ਗ੍ਰੀਨ ਟੀ ਜਿਹੜੀ ਘਰੇ ਬਣਾਉਣ ਵਾਸਤੇ, ਤੁਸੀਂ ਮੈਨੂੰ ਦੱਸਿਓ ਕਿ ਕਿਹੜੀ ਤੁਸੀਂ ਗ੍ਰੀਨ ਟੀ ਪੀਣੀ ਚਾਹੁੰਦੇ ਆ ਤੇ ਮੈਂ ਉਸ ਗ੍ਰੀਨ ਟੀ ਦੀ ਤੁਹਾਨੂੰ ਰੈਸਪੀ ਦੇ ਦੂੰਗੀ। ਆਹ ਤਾਂ ਮੇਰੇ ਕੋਲੇ ਚਾਰ ਪੰਜ ਚੀਜ਼ਾਂ ਮੈਂ ਤੁਲਸੀ, ਗੁਲਾਬ ਦੇ ਪੱਤੇ, ਰੋਜ਼ਮੈਰੀ ਤੇ ਲੈਮਨ ਗਰਾਸ, ਇਹ ਚੀਜ਼ਾਂ ਪਾ ਕੇ ਬਣਾਇਆ ਹੋਇਆ ਵਾ। ਲਓ ਜੀ, ਆਪਣਾ ਪਾਣੀ ਗਰਮ ਹੁੰਦਾ ਵਾ। ਮੈਂ ਐਸੇ ਤਰੀਕੇ ਨਾਲ ਹੀ ਬਣਾਉਣੀ ਆ ਘਰੇ, ਮੈਂ ਕਦੇ ਪਾਊਚ ਵਾਲੀ ਕੋਈ ਚੀਜ਼ ਨਹੀਂ ਵਰਤਦੀ ਗੀ। ਪਾਊਚ ਤਾਂ ਸਿਰਫ ਮੈਂ ਤੁਹਾਨੂੰ ਦਿਖਾਉਣ ਵਾਸਤੇ ਲਿਆ ਸੀ ਤਾਂ ਕਿ ਤੁਹਾਨੂੰ ਦਿਖਾਇਆ ਜਾਵੇ ਬਈ ਆਪਾਂ ਨੂੰ ਇਹ ਪਾਊਚ ਕਿੰਨੇ ਮਾੜੇ ਨੇ। ਆਪਣੇ ਇੱਥੇ ਪਾਣੀ ਗਰਮ ਹੁੰਦਾ, ਜਿਵੇਂ ਵੀ ਆਪਣਾ ਪਾਣੀ ਉਬਲਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜ਼ਿਆਦਾ ਕਰਕੇ ਤਾਂ ਆਪਾਂ ਇਹੀ ਕਰਦੇ ਹਾਂ, ਪਾਣੀ ਨੂੰ ਉਬਾਲ ਲੈਂਦੇ ਹਾਂ ਤੇ ਉਹਨੂੰ ਡਿਪ ਕਰਕੇ ਰੱਖ ਦਿੰਦੇ ਹਾਂ। ਲਓ ਜੀ, ਆਪਣਾ ਪਾਣੀ ਉਬਲਣ ਲੱਗ ਗਿਆ ਤੇ ਆਪਾਂ ਨੂੰ ਇਹਦੇ ਵਿੱਚ ਰਿੰਨ੍ਹਣ ਦੀ ਨਹੀਂ ਲੋੜ। ਆਪਾਂ ਜਿਹੜੇ ਆਪਣੀਆਂ ਪੱਤੀਆਂ ਲਈਆਂ ਹੋਈਆਂ, ਆਪਾਂ ਸਾਬਤ ਪੱਤੀਆਂ, ਤੁਸੀਂ ਸਾਬਤ ਹੀ ਪੱਤੀਆਂ ਲਿਆ ਕਰੋ, ਉਹਨਾਂ ਨੂੰ ਪੀਸਣ ਦੀ ਲੋੜ ਵੀ ਹੈ ਨਹੀਂ ਗੀ। ਜੇ ਆਪਾਂ ਪੀਸ ਕੇ ਰੱਖ ਦਿੰਦੇ ਹਾਂ ਨਾ, ਤਾਂ ਕਈ ਵਾਰੀ ਆਪਣਾ ਜ਼ਿਆਦਾ ਟਾਈਮ ਰੱਖਿਆ ਵਾ ਹੁੰਦਾ ਤੇ ਉਹਦੇ ਵਿੱਚ ਜਾਲੇ ਵਗੈਰਾ ਪੈ ਜਾਂਦੇ ਆ। ਤੁਸੀਂ ਸਾਬਤੀਆਂ ਪੱਤੀਆਂ ਹੀ ਰੱਖ ਲਓ, ਜਿਵੇਂ ਥੋੜ੍ਹੀਆਂ ਦਰੜ ਜਿਹੀਆਂ ਰੱਖ ਕੇ ਕਰਕੇ ਰੱਖ ਲਓ, ਵੀ ਬਹੁਤੀਆਂ ਵੱਡੀਆਂ ਵੱਡੀਆਂ ਨਾ ਰੱਖੋ ਤੇ ਥੋੜ੍ਹੀਆਂ ਦਰੜ ਜਿਹੀਆਂ ਕਰਕੇ ਰੱਖ ਲਓ। ਜੇ ਤੁਸੀਂ ਇਹਨੂੰ ਸਟੋਰ ਕਰਕੇ ਵੀ ਰੱਖਣਾ ਤੇ ਇਹਦੇ ਵਿੱਚ ਲੌਂਗ ਪਾ ਕੇ ਜ਼ਰੂਰ ਰੱਖਿਓ। ਜਦੋਂ ਵੀ ਤੁਸੀਂ ਗ੍ਰੀਨ ਟੀ ਬਣਾਉਣੀ ਆ, ਜੇ ਲੌਂਗ ਵਿੱਚੋਂ ਕੱਢਣੇ ਆ ਤਾਂ ਕੱਢ ਵੀ ਸਕਦੇ ਆ, ਜੇ ਤੁਸੀਂ ਵਰਤਣੇ ਆ ਤਾਂ ਵਰਤ ਵੀ ਸਕਦੇ ਆ। ਲਓ ਜੀ, ਆਪਾਂ ਇਹ ਆਪਣਾ ਪਾਣੀ ਨੂੰ ਉਬਾਲਾ ਆ ਗਿਆ, ਇੱਥੇ ਆਪਾਂ ਗੈਸ ਕਰ ਦੇਣਾ ਜੀ ਬੰਦ। ਉਹੀ ਪ੍ਰੋਸੈਸ ਆਪਣਾ, ਤੇ ਆਪਾਂ ਇਹਨਾਂ ਪੱਤੀਆਂ ਨੂੰ ਸਾਰੀਆਂ ਨੂੰ ਇਹਦੇ ਵਿੱਚ ਪਾ ਦਿੰਦੇ ਆ। ਪੱਤੀਆਂ ਨੂੰ ਵਿੱਚ ਪਾ ਕੇ 5 ਮਿੰਟ ਲਈ ਇਹਨੂੰ ਫਿਰ ਢੱਕ ਕੇ ਰੱਖ ਦਿਓ। 5 ਮਿੰਟ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਇਹ ਪਾਣੀ ਵਿੱਚ ਚਲਿਆ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਲਾਂਗੇ ਗਲਾਸ ਦੇ ਵਿੱਚ। 5 ਮਿੰਟ ਆਪਾਂ ਵੇਟ ਕਰਦੇ ਹਾਂ ਜੀ। ਲਓ ਜੀ, ਆਪਣੇ ਪੱਤੀਆਂ ਪਾਈਆਂ ਨੂੰ 5 ਮਿੰਟ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਪੁਣਦੇ ਹਾਂ, ਕਿਉਂਕਿ ਜਿਹਨਾਂ ਨੇ ਸਾਰਾ ਆਪਣਾ ਅਸਰ ਛੱਡ ਦਿੱਤਾ। 5 ਮਿੰਟ ਆਪਾਂ ਢੱਕ ਕੇ ਰੱਖ ਦਿੱਤਾ।
ਇਹਨੂੰ ਓਪਨ ਵਿੱਚ ਰਹਿੰਦੇ ਆ ਤੇ ਇਹਦੀ ਜਿਹੜੀਆਂ ਪੱਤੀਆਂ ਸਾਰਾ ਇਹਨਾਂ ਦਾ ਜਿਹੜਾ ਹੁੰਦਾ ਨਾ ਅਸਰ ਹੁੰਦਾ, ਉਹ ਸਾਰਾ ਉੱਡ ਜਾਂਦਾ ਤੇ ਆਪਾਂ ਨੂੰ ਓਨਾ ਫਲੇਵਰ ਨਹੀਂ ਆਉਂਦਾ ਚਾਹ ਪੱਤੀ ਦਾ। ਇਹ ਜਿਹੜੇ ਗ੍ਰੀਨ ਪੱਤੀਆਂ ਆਪਾਂ ਉਬਾਲਦੇ ਆ, ਇਹਨੂੰ ਤੁਸੀਂ ਜਿਹੜੀ ਗ੍ਰੀਨ ਟੀ ਬਣਾਉਣੀ ਆ, ਜਿਹਨੂੰ ਆਪਾਂ ਹਰੀ ਚਾਹ ਵੀ ਕਹਿ ਦਿੰਦੇ ਆ, ਤੇ ਉਹਨੂੰ ਤੁਸੀਂ ਇਸ ਤਰੀਕੇ ਨਾਲ ਬਣਾਓ। ਪੱਤੀਆਂ ਸਾਬਤੀਆਂ ਹੀ ਲਾ ਕੇ ਰੱਖੋ ਤੇ ਉਹਨਾਂ ਨੂੰ ਤੁਸੀਂ ਵਿੱਚ ਲਓ ਜੀ। ਇੱਥੇ ਆਪਾਂ ਕੱਚ ਦੇ ਗਲਾਸ ਦੇ ਵਿੱਚ ਆਹ ਆਪਣੀ ਗ੍ਰੀਨ ਟੀ ਬਣ ਕੇ ਤਿਆਰ ਹੋ ਗਈ ਜੀ ਤੇ ਬਹੁਤ ਹੀ ਵਧੀਆ ਮਹਿਕ ਆ ਰਹੀ ਹੈ ਇਹਦੇ ਵਿੱਚੋਂ, ਕਿਉਂਕਿ ਇਹ ਪੱਤੀਆਂ ਤਾਜ਼ੀਆਂ ਨੇ। ਪਹਿਲਾਂ ਜੇ ਕੁੱਟ ਕੇ ਰੱਖਦੇ ਆ ਤਾਂ ਉਹਨਾਂ ਦਾ ਅਸਰ ਉੱਡ ਜਾਂਦਾ। ਜਿਵੇਂ ਆਪਾਂ ਨੇ ਮਸਾਲੇ ਵਗੈਰਾ ਆਪਾਂ ਕੁੱਟਦੇ ਆ ਤੇ ਉਹਨਾਂ ਦਾ ਅਸਰ ਉੱਡ ਜਾਂਦਾ, ਉਹ ਮਹਿਕ ਨਹੀਂ ਰਹਿੰਦੀ। ਇਹ ਜੇਕਰ ਇਹ ਜਿਹੜੀਆਂ ਪੱਤੀਆਂ ਹੁੰਦੀਆਂ, ਜਦੋਂ ਇਹ ਪੀਸ ਕੇ ਵਿੱਚ ਪਾਈਆਂ ਹੋਈਆਂ ਹੁੰਦੀਆਂ ਨਾ, ਤੇ ਉਹਨਾਂ ਦੀ ਉਹ ਮਹਿਕ ਤੇ ਉਹ ਫਲੇਵਰ ਨਹੀਂ ਹੁੰਦਾ ਤੇ ਨਾ ਉਹਦੇ ਗੁਣ ਹੀ ਹੁੰਦੇ ਆ ਉਹਨੇ। ਤੁਸੀਂ ਇਸ ਤਰੀਕੇ ਨਾਲ ਘਰੇ ਸਾਬਤੀਆਂ ਪੱਤੀਆਂ ਸੁਕਾ ਕੇ, ਕਿਸੇ ਵੀ ਚੀਜ਼ ਦੇ ਤੁਸੀਂ ਸੁਕਾਉਣੀਆਂ ਨੇ, ਰੋਜ਼ਮੈਰੀ ਦੇ ਸੁਕਾਉਣੇ ਆ, ਤੁਸੀਂ ਪੁਦੀਨਾ ਸੁਕਾਉਣਾ ਵਾ, ਤੁਸੀਂ ਤੁਲਸੀ ਸੁਕਾਉਣੀ ਆ, ਤੁਸੀਂ ਲੈਮਨ ਗ੍ਰਾਸ ਸੁਕਾਉਣਾ ਵਾ, ਰੋਜ਼ਮੈਰੀ ਸੁਕਾਉਣੀ ਆ, ਸਾਰੀਆਂ ਪੱਤੀਆਂ ਤੁਸੀਂ ਘਰੇ ਹੀ ਸੁਕਾ ਕੇ ਰੱਖ ਸਕਦੇ ਆ। ਤੇ ਤੁਸੀਂ ਜੇ ਅਲੱਗ-ਅਲੱਗ ਫਲੇਵਰ ਪੀਣਾ ਤਾਂ ਉਹ ਵੀ ਪੀ ਸਕਦੇ ਆ। ਜੇ ਤੁਸੀਂ ਇਕੱਠੇ ਪੀਣਾ, ਜਿਵੇਂ ਗੁਲਾਬ ਦੇ ਫੁੱਲ ਵਗੈਰਾ ਵਿੱਚ ਹੋ ਜਾਂਦੇ ਆ, ਤੇ ਉਹ ਵੀ ਤੁਸੀਂ ਪੀ ਸਕਦੇ ਆ। ਲਓ ਜੀ, ਆਪਣੀ ਤਿੰਨੇ ਤਰ੍ਹਾਂ ਦੀ ਚਾਹ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਨੂੰ ਹੁਣ ਤੇਜ਼ਾਬ ਨਹੀਂ ਬਣੂਗਾ। ਤੇ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਚਾਹ ਪੀਣ ਦੇ ਨਾਲ ਕੋਈ ਸਾਵਧਾਨੀਆਂ ਵੀ ਆ। ਇੱਕ ਤਾਂ ਚਾਹ ਇਹ ਸਵੇਰੇ ਖਾਲੀ ਪੇਟ ਨਹੀਂ ਪੀਣੀ, ਪਹਿਲਾਂ ਪਾਣੀ ਪੀਓ ਤੇ ਫਿਰ ਚਾਹ ਪੀਓ। ਜਦੋਂ ਵੀ ਚਾਹ ਪੀਣੀ ਆ ਤੁਸੀਂ ਤੇ ਨਾਲ ਕੋਈ ਮਿੱਠੀ ਚੀਜ਼ ਲੈ ਲਿਓ ਜਾਂ ਫਿੱਕੀ ਚੀਜ਼ ਲੈ ਲਿਓ, ਇਹਦੇ ਨਾਲ ਨਮਕ ਵਾਲੀ ਚੀਜ਼ ਬਿਲਕੁਲ ਨਹੀਂ ਲੈਣੀ ਗੀ। ਤੇ ਇੱਕ ਤੁਸੀਂ ਜਿਹੜੀ ਚਾਹ ਵਾ, ਉਹ ਰਾਤ ਦੇ ਟਾਈਮ ਤੇ ਨਹੀਂ ਲੈਣੀ ਗੀ। ਇਹ ਰਾਤ ਦੇ ਟਾਈਮ ਤੇ ਲਈ ਹੋਈ ਚਾਹ, ਜਿਵੇਂ ਆਪਾਂ ਨਾਈਟ ਦੇ ਟਾਈਮ ਤੇ ਜੇ ਚਾਹ ਪੀ ਲਈਏ ਤਾਂ ਉਸ ਟਾਈਮ ਵੀ ਨਹੀਂ ਪੀਣੀ ਗੀ। ਤੇ ਇੱਕ ਤੁਸੀਂ ਮਿਲ ਕੇ ਜਦੋਂ ਵੀ ਰੋਟੀ ਖਾਣੀ ਆ ਤੇ ਰੋਟੀ ਤੋਂ 2 ਘੰਟੇ ਮਗਰੋਂ ਚਾਹ ਪੀਣੀ ਆ ਇਹ। ਲਓ ਜੀ, ਤੁਸੀਂ ਇਸ ਤਰੀਕੇ ਨਾਲ ਇਹ ਚਾਹ ਬਣਾ ਕੇ ਪੀਓ ਤੇ ਇਸ ਟਾਈਮ ਤੇ ਪੀਓ ਤੇ ਤੁਹਾਨੂੰ ਕਦੇ ਵੀ ਤੇਜ਼ਾਬ ਨਹੀਂ ਬਣੂਗਾ, ਕਿਉਂਕਿ ਚਾਹ ਤੋਂ ਬਿਨਾਂ ਆਪਣਾ ਨਹੀਂ ਸਰਦਾ। ਮੈਂ ਆਪ ਵੀ ਚਾਹ ਦੀ ਬਹੁਤ ਸ਼ੌਕੀਨ ਆ। ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ, ਤੁਹਾਨੂੰ ਕਿਹੜੀ ਚਾਹ ਸਭ ਤੋਂ ਜ਼ਿਆਦਾ ਪਸੰਦ ਆ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।